ਜਖਸਨ ਇਹ ਗੱਲ ਹੈ ਦੋਸਤੋ ਮਿੱਤਰੋ ਵਾਈਫਰ ਜੀ ਦਾ ਕਾਲ ਸਾਹਿਬ ਵਾਈਫਰ ਜੀ ਦੀ ਫਤਿਹ ਦੋਸਤੋ ਆਹ ਕਾਰ ਵੇਖੋ ਕਿੰਨੀ ਤੇਜ਼ ਜਾ ਰਹੀ ਹੈਗੀ ਆ ਤੇ ਇਹ ਕਾਰ ਬੈਕ ਵੀ ਆਵੇਗੀ ਤੁਸੀਂ ਆਹ ਦੇਖੋ ਧਿਆਨ ਨਾਲ ਦੇਖ ਲਓ ਆਹ ਬੈਕ ਕਾਰ ਲੈ ਕੇ ਆ ਸਕੂਟਰੀਆਂ ਕਰੀਆਂ ਉਹਨਾਂ ਦੇ ਵਿੱਚ ਮਾਰਦਾ ਹੈਗਾ ਫਿਰ ਉਹ ਮੋੜ ਕਰਦਾ ਹੈ ਤੇ ਮਗਰ ਪੁਲਿਸ ਦੀ ਗੱਡੀ ਵੀ ਲੱਗੀ ਹੋਈ ਹੈ ਤੇ ਇਹ ਕਾਰ ਵਾਲਾ ਕੌਣ ਹੈ ਕਿਸ ਕੋਲੇ ਹੈਗਾ ਕਿ ਇਸਨੇ ਕੋਈ ਬਰਾਦ ਕੀਤਾ ਹੈਗਾ ਕੀ ਹੈਗਾ ਇਹ ਨਹੀਂ ਸਾਨੂੰ ਪਤਾ ਪਰ ਪੁਲਿਸ ਲੱਗਾ ਤਾਂ ਉਹਦਾ ਪਿੱਛਾ ਕਰਦੀ ਤੁਰੇ ਆ ਰਹੀ ਸੀ ਪੁਲਿਸ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਉਸ ਨੂੰ ਅੱਕੇ ਤੋਂ ਜਾ ਕੇ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਤੇ ਕਾਰ ਵਾਲਾ ਭਜਾਉਣ ਵਿੱਚ ਸਫਲ ਹੋ ਜਾਂਦਾ ਪਰ ਤੁਸੀਂ ਆ ਦੇਖੋ ਤੁਸੀਂ ਵੀ ਆ ਦੇਖੋ ਕਿੰਨੀ ਤੇਜ਼ ਉਹ ਬੰਦਾ ਕਾਰ ਲੈ ਕੇ ਆ ਰਿਹਾ ਫਿਰ ਉਹ ਬੈਕ ਕਰਦਾ ਦੂਸਰੀ ਗਲੀ ਮੋੜਨ ਵਾਸਤੇ ਬੈਕ ਕਰਕੇ ਸਕੂਟਰਿਆਂ ਦੇ ਵਿੱਚ ਕਾਰ ਮਾਰਦਾ ਹੈਗਾ ਤੇ ਦੂਸਰੇ ਪਾਸੇ ਮੋੜ ਘੱਟ ਕੇ ਭੱਜਣ ਵਿੱਚ ਸਫਲ ਵੀ ਹੋ ਜਾਂਦਾ ਪਰ ਦੂਜੇ ਪਾਸੇ ਜਾ ਕੇ ਪੁਲਿਸ ਵੱਲੋਂ ਉਸ ਨੂੰ ਘੇਰ ਲਿਆ ਜਾਂਦਾ ਤੇ ਪਾੜਵੀ ਉਹ ਫਰੂਲੀ ਆ ਜਾਂਦਾ ਹੈ ਪੁਲਿਸ ਲਗਾਤਾਰ ਪਿੱਛਾ ਕਰਦੀ ਨਜ਼ਰ ਆ ਰਹੀ ਹੈ ਤੁਸੀਂ ਆ ਦੇਖ ਸਕਦੇ ਹੋ ਪੁਲਿਸ ਦੀ ਗੱਡੀ ਹੈ ਕਿਉਂਕਿ ਗਲੀ ਪੀੜੀਆ ਇਧਰ ਸਕੋਰਪਿਓ ਗੱਡੀ ਨਾਮ ਵਰਦੀ ਹੋਣ ਕਰਕੇ ਅਗਲੇ ਪਾਸੇ ਜਾ ਕੇ ਉਹਨੂੰ ਕੇਰ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਤਾਂ ਕਿ ਉਹਨੂੰ ਕਾਬੂ ਕੀਤਾ ਜਾ ਸਕੇ ਤੇ ਤਸਵੀਰਾਂ ਦੇ ਵਿੱਚ ਦੇਖ ਲਓ ਪੁਲਿਸ ਵੱਲੋਂ ਉਹ ਕਾਰ ਵਾਲਾ ਕਾਬੂ ਵੀ ਕਰ ਲਿਆ ਗਿਆ ਤੇ ਆ ਸ਼ੀਸ਼ੇ ਜਿਹੜੀ ਕਾਰ ਦੇ ਟੁੱਟ ਚੁੱਕੇ ਹੈਗੇ ਆ ਤੇ ਕਾਰ ਨਾਲ ਹੀ ਰਿਹਾ ਹੈਗਾ ਵੀ ਜਦੋਂ ਕਾਰ ਉਪਝਾਉਂਦਾ ਸੀਗਾ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਡੰਡੇ ਵਗੈਰਾ ਵੀ ਜਿਹੜੇ ਕਾਰ ਦੇ ਸ਼ੀਸ਼ੇ ਦੇ ਉੱਪਰ ਲੱਗੇ ਕਾਰ ਦੇ ਸ਼ੀਸ਼ੇ ਟੁੱਟ ਗਏ ਹੈਗੇ ਆ ਇਹ ਇਹ ਬੰਦਾ ਕਿਸ ਤਰ੍ਹਾਂ ਦਾ ਅਪਰਾਧੀ ਹੋਵੇਗਾ ਕੀ ਇਹਨੇ ਖਾਦਾ ਸੀ ਆ ਜਾਂ ਇਸ ਕੋਲ ਕੋਈ ਨਸ਼ਾ ਸੀ ਆ ਕਿਉਂ ਕੋਈ ਪੁਲਿਸ ਦੇ ਮੂਰੇ ਕਿਉਂ ਭਜ ਰਿਹਾ ਸੀਗਾ ਇਹ ਤਾਂ ਇੱਕ ਸਵਾਲ ਆ ਪਰ ਇਸ ਸੰਬੰਧ ਵਿੱਚ ਪੁਲਸੀ ਦੱਸ ਸਕਦੀ ਹੈ ਪਰ ਪੁਲਸ ਵੱਲੋਂ ਉਹ ਬੰਦਾ ਕਾਬੂ ਕਰ ਲਿਆ ਗਿਆ ਸਮੇਤ ਕਾਰ ਕਾਬੂ ਕਰ ਲਿਆ ਗਿਆ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਸਾਨੂੰ ਨਹੀਂ ਪਤਾਗਾ ਪਰ ਤੁਸੀਂ ਵੀਰਾਂ ਦੇ ਵਿੱਚ ਦੇਖ ਸਕਦੇ ਹੋ ਆਈ 20 ਕਾਰ ਵਾਲਾ ਬੰਦਾ ਫੜ ਲਿਆ ਹੈਗਾ